ਦੋਸਤੋ, ayesha khan ਜੋ ਕਿ ਬਿਗ ਬੋਸ O T T ਦੇ ਵਿੱਚ ਰਹਿ ਚੁੱਕੇ ਨੇ ਅਤੇ ਪੰਜਾਬੀ ਮਿਊਜ਼ਿਕ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਰੱਖਦੇ ਨੇ, ਤੇ ਹਾਲ ਹੀ ਦੇ ਵਿੱਚ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਸਟੋਰੀ ਸ਼ੇਅਰ ਕੀਤੀ ਆ ਸਿੱਧੂ ਮੂਸੇਵਾਲੇ ਦੇ ਗਾਣੇ ਦੇ ਉੱਤੇ ਵਾਈਬ ਕਰਦੇ ਆ। ਉਹਨਾਂ ਦੀ ਇਹ ਸਟੋਰੀ ਦੇਖਦਿਆਂ ਹੀ ਦੇਖਦਿਆਂ ਬਹੁਤ ਜ਼ਿਆਦਾ ਵਾਇਰਲ ਹੋ ਗਈ, ਕਿਉਂਕਿ ਗਾਣਾ ਸਿੱਧੂ ਮੂਸੇਵਾਲੇ ਦਾ ਆ, ਵਾਇਰਲ ਹੋਣਾ ਤਾਂ ਫਿਰ ਬਣਦਾ ਹੀ ਆ। ਆਓ ਤੁਹਾਨੂੰ ayesha khan ਦੀ ਉਸ ਸਟੋਰੀ ਦੇ ਵੱਲ ਲੈ ਚੱਲਦੇ ਹਾਂ।
ਕਹਿਣੋਂ ਸੰਗਦੇ ਨੇ, ਮੈਂ ਰੋਟੀ ਪਾਇਆ ਜਿੰਨਾਂ ਨੂੰ, ਅੱਜ ਵਕਤ ਦੇ ਪੈਸੇ ਮੰਗਦੇ ਨੇ। ਆਓ ਸਾਨੂੰ ਮਾੜਾ ਚੰਗਾ ਬੋਲ ਕੇ ਬੀਫ ਚਲਾ ਲੇ ਕਈਆਂ ਨੇ, ਜੱਤੀਆਂ ਵੱਡੀਆਂ ਲਾ ਕੇ ਫੋਟੋਆਂ ਗੀਤ ਚਲਾ ਲੇ ਕਈਆਂ ਨੇ। ਲੀਲੀਆਂ ਪੀਲੀਆਂ ਜਿੰਟੂ ਕਹਿੰਦੀ ਪੈਰ ਪੈਰ ਤੇ ਵਿੱਤੇ ਨੇ, ਨਿੱਤ ਨਵਾਂ ਕੋਈ ਖਸਮ ਨੇ ਕਰਦੇ ਇੱਕ ਤੇ ਕਿੱਥੇ ਟਿਕਦੇ ਨੇ। ਆਓ ਸਾਡੇ ਬਾਰੇ ਸ਼ਿਕ ਟੋਕਾ ਤੇ ਸਾਡੇ ਕੋਲੇ ਸਿੱਖਦੇ ਨੇ, ਅੱਜ ਵੀ ਜੇ ਕੋਈ ਪਿਓ ਪੁੱਛਦਾ ਤਾਂ ਨਾ ਸਿੱਧੂ ਦਾ ਲਿਖਦੇ ਨੇ।
ਸੋ ਇਹ ਸੀ ਸਟੋਰੀ ਜੋ ayesha khan ਨੇ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਆ ਲੈਵਲਸ ਗਾਣੇ ਦੇ ਉੱਤੇ। ਬਾਕੀ ਦੋਸਤੋ, ਸਿੱਧੂ ਤਾਂ ਫਿਰ ਸਿੱਧੂ ਆ, ਸਟੋਰੀ ਤਾਂ ਵਾਇਰਲ ਹੋਣੀ ਸੀ। ਜੇ ਗਾਣਾ ਸਿੱਧੂ ਮੂਸੇਵਾਲੇ ਦਾ ਤਾਂ ਚੀਜ਼ ਤਾਂ ਆਪਣੇ ਆਪ ਹੀ ਵਾਇਰਲ ਹੋ ਜਾਂਦੀ ਆ। ਸੋ ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਕਰਿਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ, ਟੇਕ ਕੇਅਰ, ਬਾਏ।